ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਲੱਗੇ ਹਾਂ ਦਹੀਂ ਭੱਲੇ ਬਣਾਉਣ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਸੁੱਖ ਤੇ ਸ਼ਾਂਤੀ ਬਖਸ਼ੇ। ਤੇ ਅੱਜ ਅਸੀਂ ਬਣਾਉਣ ਲੱਗੇ ਦਹੀਂ ਭੱਲੇ। ਆਹ ਅਸੀਂ ਦਾਲ ਲੈ ਲਈ ਮਾਹਾਂ ਦੀ, ਧੋਮੀ ਜਿਹੜੀ ਦਾਲ ਕਹਿੰਦੇ ਹੁੰਦੇ ਆ, ਠੀਕ ਹੈ। ਤੇ ਅਸੀਂ ਕੱਲ੍ਹ ਸ਼ਾਮੀ ਭੇਂਤੀ ਸੀ, ਸਾਰੀ ਰਾਤ ਭਿੱਜੀ ਰਹੀ ਪਾਣੀ 'ਚ, ਦੋ ਤਿੰਨ ਵਾਰੀ ਪਾਣੀ 'ਚ ਸਾਫ਼ ਕਰਕੇ। ਤੇ ਹੁਣ ਅਸੀਂ ਕਰਨ ਲੱਗੇ ਹਾਂ ਗ੍ਰਾਈਂਡਰ, ਠੀਕ ਹੈ। ਆਹ ਗ੍ਰਾਈਂਡਰ ਕਰਾਂਗੇ, ਗ੍ਰਾਈਂਡਰ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਹਾਂ। ਆਹ ਦੇਖੋ ਸਾਡੀ ਅਸੀਂ ਗ੍ਰਾਈਂਡਰ ਕਰ ਲਈ ਹੈ ਤੇ ਇਹ ਦੇਖ ਲਓ ਹੁਣ ਐਨ ਪੇਸਟ ਵਧੀਆ ਬਣ ਗਈ, ਠੀਕ ਹੈ। ਮਾਹਾਂ ਦੀ ਦਾਲ ਦੀ ਪੇਸਟ ਬਣਾਈ ਸੀ ਗ੍ਰਾਈਂਡਰ ਕਰਕੇ। ਤੇ ਹੁਣ ਇਹਨੂੰ ਅੱਧਾ ਘੰਟਾ ਅਸੀਂ ਛੱਡਾਂਗੇ ਇੱਦਾਂ, ਤੇ ਬਾਅਦ ਵਿੱਚ ਅਸੀਂ ਬਣਾਉਂਦੇ ਹਾਂ ਦਹੀਂ ਭੱਲੇ, ਠੀਕ ਹੈ।
ਅੱਧਾ ਘੰਟਾ, ਪੰਦਰਾਂ ਵੀਹ ਮਿੰਟ।
ਤੇ ਨਮਕ ਵੀ ਪਾਉਣਾ ਵਿੱਚ ਇਹਦੇ,
ਲੂਣ ਪਾ ਕੇ ਫੈਂਟ ਕੇ ਰੱਖ ਦੇਣੀ।
ਤੇ ਆਹ ਪਾ ਦੇਵਾਂਗੇ ਚਮਚਾ ਇੱਕ,
ਸਮਾਨ ਦੇ ਹਿਸਾਬ ਨਾਲ ਪੈਣਾ।
ਹਾਂ ਜਿੰਨਾ ਸਮਾਨ ਹੋਇਆ। ਇਹ ਕੀ ਕਿਲੋ ਦਾਲ ਸੀ ਜੀ ਇਹ, ਠੀਕ ਹੈ। ਕਿਲੋ ਦਾਲ ਅਸੀਂ ਗ੍ਰਾਈਂਡਰ ਕੀਤੀ ਹੈ। ਤੇ ਇੱਦਾਂ ਮਿਕਸ ਕਰਕੇ ਛੱਡ ਦੇਣਾ ਪੰਦਰਾਂ ਵੀਹ ਮਿੰਟ, ਠੀਕ ਹੈ। ਫਿਰ ਤੁਹਾਨੂੰ ਦਿਖਾਉਂਦੇ ਹਾਂ। ਲਓ ਜੀ, ਹੁਣ ਅਸੀਂ ਪਾਵਾਂਗੇ ਆ ਪੇਸਟ ਵਿੱਚ ਥੋੜ੍ਹੀ ਜਿਹੀ ਇਨੋ।
ਕਿੱਦਾਂ ਬਣਾਈਦੀ ਆ, ਠੀਕ ਆ, ਓਕੇ।
ਆਹ ਦੇਖੋ ਇੰਨੀ ਕੁ ਇਨੋ। ਇਹ ਅੱਧਾ ਪੇਸਟ ਅਸੀਂ ਕੱਢ ਲਿਆ ਇੱਧਰ ਅਲੱਗ, ਤੇ ਅੱਧਾ ਪੇਸਟ ਸਾਡਾ ਇਹ 'ਚ ਆ, ਠੀਕ ਹੈ। ਇਹ ਫਿਰ ਉਹਦੇ ਵਿੱਚ ਫੇਰ ਪਾ ਕੇ ਬਣਾਵਾਂਗੇ। ਇਹਨੂੰ ਪਾ ਕੇ ਇਹਨੂੰ ਕਰ ਦੇਣਾ ਮਿਕਸ। ਤੇ ਇੱਧਰ ਅਸੀਂ ਰੱਖ ਦਿੱਤਾ ਤੇਲ, ਠੀਕ ਹੈ, ਗਰਮ ਹੋਣ ਲਈ। ਇਹਦੇ ਨਾਲ ਥੋੜ੍ਹਾ ਜਿਹਾ ਇਹਦੇ ਫੁੱਲ ਜਾਣਗੇ ਥੋੜ੍ਹੇ ਜਿਹਾ ਭੱਲੇ। ਆਹ ਦੇਖੋ ਅਸੀਂ ਚੈੱਕ ਕਰਨ ਲੱਗੇ ਹਾਂ ਵੀ ਤੇਲ ਗਰਮ ਹੋ ਗਿਆ ਕਿ ਨਹੀਂ। ਤਾਂ ਪਹਿਲਾਂ ਭੱਲੀ ਜਿਹੀ ਪਾਈ ਹੈ ਛੋਟੀ ਜਿਹੀ, ਅਜੇ ਚੈੱਕ ਕਰਦੇ ਸੀ ਅਸੀਂ, ਅਜੇ ਤੇਲ ਗਰਮ ਨਹੀਂ ਹੋਇਆ ਲੱਗਦਾ। ਲਓ ਜੀ, ਕਰਤੇ ਅਸੀਂ ਸ਼ੁਰੂ।
ਚਮਚੇ ਨਾਲ।
ਆਹ ਲੱਗੀ ਹੱਥ ਨਾਲ ਹੁਣ ਵਧੀਆ ਬਣਦੇ, ਹੱਥ ਤੋਂ ਚਮਚੇ ਨਾਲ ਨਹੀਂ ਬਈ ਵਧੀਆ ਬਣੀ, ਐਵੇਂ ਕਹਿ ਦਈਏ। ਆਹ ਦੇਖੋ ਜਦ ਜਿੰਨੇ ਕੜਾਹੀ ਜਾਂਦੇ ਉਨੇ ਕੁ ਪਾ ਦੇਵੇ, ਠੀਕ ਹੈ ਨੀ। ਇਹਨਾਂ ਨੂੰ ਥੋੜ੍ਹਾ ਟਾਈਮ ਲੱਗਦਾ ਹੋਣ ਨੂੰ ਵੀ। ਜਾਂ ਪਕੌੜਿਆਂ ਵਾਲਾ ਹਾਲ ਆ। ਆਹ ਦੇਖੋ ਫੁੱਲਣ ਲੱਗ ਪਿਆ, ਆਹ ਦੇਖੋ ਫੁੱਲਣ ਲੱਗ ਪਿਆ ਨਾ। ਬਸ ਇੱਦਾਂ ਪਾਈ ਚਲੇ। ਲਓ ਜੀ, ਇਹ ਸਾਡੀ ਕੜਾਹੀ ਗਈ ਭਰ ਭੱਲਿਆਂ ਨਾਲ। ਤੇ ਹੁਣ ਥੋੜ੍ਹਾ ਜਿਹਾ ਸੇਕ ਲਾ ਕੇ ਫਿਰ ਇਹਨਾਂ ਨੂੰ ਇਹਦਾ ਪਾਸਾ ਪਲਟਾਂਗੇ ਥੋੜ੍ਹਾ ਜਿਹਾ, ਪਰ ਫੁੱਲਣ ਲੱਗ ਪਏ ਸਾਰੇ। ਬਸ ਇੱਦਾਂ ਤੁਸੀਂ ਘਰ 'ਚ ਬਣਾ ਸਕਦੇ ਇਹ, ਕਿਉਂਕਿ ਹੁਣ ਗਰਮੀਆਂ ਦਾ ਸੀਜ਼ਨ ਸ਼ੁਰੂ ਹੋ ਗਿਆ ਹੈ। ਗਰਮੀਆਂ 'ਚ ਤਾਂ ਬਹੁਤ ਵਧੀਆ ਚੀਜ਼ ਲੱਗਦੀ ਹੈ ਇਹ, ਇੱਕ ਵੱਖਰੀ ਡਿਸ਼ ਤਿਆਰ ਹੋ ਜਾਂਦੀ ਹੈ। ਕਿਉਂਕਿ ਜਦੋਂ ਅਸੀਂ ਇੰਡੀਆ ਜਾਂਦੇ ਸਾਰੇ ਜਾਣੇ, ਉੱਥੇ ਭੱਲੇ ਹੋਏ, ਗੋਲ ਗੱਫੇ, ਬੜਾ ਮਨ ਕਰਦਾ ਖਾਣ ਨੂੰ। ਇੱਥੇ ਵੀ ਦਿਲ ਕਰਦਾ, ਪਰ ਬਣਾਉਣ ਦੀ ਫਿਰ ਪ੍ਰੋਬਲਮ ਪੈ ਜਾਂਦੀ ਹੈ। ਬੰਦਾ ਕਹਿੰਦਾ ਯਾਰ ਇੰਨੀ ਮਿਹਨਤ ਕਰੀ ਆ, ਕਿਉਂ ਮਿਹਨਤ ਤਾਂ ਹਰ ਇੱਕ ਚੀਜ਼ ਨੂੰ ਕਰਨੀ ਪੈਣੀ ਆ। ਇੱਦਾਂ ਬਸ ਚਮਚੇ ਨਾਲ ਇੱਕ ਇੱਕ ਪਲਟੀ ਜਿਹੀ ਕਰ ਦੇਵੇ, ਹੱਥ ਤੋਂ ਬਚਾ ਰੱਖੇ ਜਰਾ। ਆਹ ਦੇਖੋ ਹੱਥ ਹੋ ਗਿਆ ਐਨ ਫੁੱਲ ਕੇ, ਓਏ ਹੋਏ ਹੱਥ ਹੋ ਗਈ ਓਏ, ਇਹ ਤਾਂ ਗੋਲ ਗੱਪਿਆਂ ਵਾਂਗੂ ਫੁੱਲ ਗਿਆ। ਲੈ ਵੀ ਇਹ ਤਾਂ ਵਧੀਆ ਡਿਸ਼ ਬਣ ਗਈ। ਓਹੋ, ਨਾਲ ਬਰਾਊਨ ਜਿਹਾ ਹੋ ਗਿਆ ਇੱਕ ਪਾਸੇ। ਤੇ ਆਹ ਦੇਖੋ ਸਾਰੇ ਪਲਟੀ ਕਰ ਦਿੱਤੇ। ਆਹ ਫੁੱਲ ਗਏ ਐਨ। ਇਹ ਜੀ ਬਣ ਰਹੇ ਭੱਲੇ, ਗਰਮੀਆਂ ਦੇ ਸੀਜ਼ਨ ਦੀ ਡਿਸ਼ ਭੱਲੇ। ਬਣਾ ਕੇ ਰੱਖ ਲਓ ਫਰਿੱਜ 'ਚ, ਇੰਨੇ ਖਰਾਬ ਵੀ ਨਹੀਂ ਹੁੰਦੇ, ਦਸ ਪੰਦਰਾਂ ਦਿਨ ਤਾਂ ਐਵੇਂ ਹੀ ਨਿਕਲ ਜਾਂਦੇ ਇਹਨੂੰ। ਜਿੰਨੇ ਕੁ ਤੁਸੀਂ ਖਾਣੇ ਉਨੇ ਕੁ ਕੱਢ ਲੈ, ਗਰਮ ਪਾਣੀ 'ਚ ਪਾ ਕੇ ਚੱਲ ਖਾ ਲਓ।
ਇਹ ਠੰਡੇ ਕਰਕੇ ਫਰਿੱਜਰ 'ਚ ਲਾ ਲਓ,
ਹਾਂ, ਫਰਿੱਜ 'ਚ ਲਾ ਲਓ, ਬਾਅਦ 'ਚ ਫੇਰ ਬਾਹਰ ਕੱਢ ਲਓ, ਸਵੇਰ ਨੂੰ ਕੱਢ ਲਓ, ਦੁਪਹਿਰ ਨੂੰ ਜੇ ਖਾਣੇ ਆ ਤਾਂ ਤੁਸੀਂ, ਠੀਕ ਹੈ।
ਲਿਫਾਫੇ 'ਚ ਪਾ ਕੇ, ਲਿਫਾਫੇ 'ਚ ਪਾ ਕੇ।
ਆਹ ਦੇਖੋ ਕੀ ਸੋਹਣੇ ਬਣ ਗਏ, ਹੋਈ ਅੱਤ ਕਿ ਨਹੀਂ।
ਇੱਦਾਂ ਤੁਸੀਂ ਜਾਣੀ ਕਿ ਘਰ 'ਚ ਡਿਸ਼ ਤਿਆਰ ਕਰ ਸਕਦੇ ਆ। ਇਹ ਚੀਜ਼ ਕੋਈ ਵੀ ਹੈ ਯਾਰ, ਜੇ ਤੁਸੀਂ ਕਰੋਗੇ ਤਾਂ ਨਾ ਜ਼ਰੂਰ ਭੈਣਾਂ ਹੋਈਆਂ, ਵੀਰ ਹੋਏ, ਬਣਾ ਸਕਦੇ ਹੋ ਤੁਸੀਂ। ਕਿਹੜੀ ਚੀਜ਼ ਨਹੀਂ ਬਣਾ ਸਕਦਾ, ਹਰ ਇੱਕ ਇਨਸਾਨ ਬਣਾ ਸਕਦਾ ਇਹ ਚੀਜ਼। ਕੋਸ਼ਿਸ਼ ਕਰੋ ਜ਼ਰੂਰ ਜਦ ਵੀ ਤੁਹਾਨੂੰ ਟਾਈਮ ਮਿਲਦਾ। ਆਹ ਦੇਖ ਲਓ ਕੀ ਸੋਹਣੇ ਹੋ ਗਏ, ਸੱਤ ਹੋ ਗਏ ਪੂਰੀ। ਬਸ ਇੱਦਾਂ ਬਰਾਊਨ ਹੋ ਜਾਣੇ ਇਹ। ਅਤੇ ਗੈਸ ਜਿਹੜਾ ਥੋੜ੍ਹਾ ਰੱਖੇ ਘੱਟ 'ਤੇ, ਸਾਡਾ ਇਹ ਵੱਡਾ ਗੈਸ ਹੈ, ਅਸੀਂ ਫਿਰ ਵੀ ਘੱਟ 'ਤੇ ਕੀਤਾ ਆ, ਕਿਉਂਕਿ ਛੋਟਾ ਭਾਵੇਂ ਨਾ ਕਰੇ, ਕਿਉਂਕਿ ਥੋੜ੍ਹਾ ਘੱਟ ਕੀਤਾ ਹੋਊਗਾ।
ਛੋਟਾ ਹੋਵੇ ਨਾ ਕਰੇ।
ਜੇ ਵੱਡਾ ਗੈਸ ਹੈ ਤਾਂ ਫਿਰ ਐਨ ਵਿੱਚੋਂ ਵੀ ਪੱਕ ਜੂਗੇ ਇਹ। ਜਿੱਦਾਂ ਸਾਡੇ ਹੁਣ ਚਾਰ ਪੰਜ ਗੈਸ ਹੈਗਾ, ਇੱਧਰ ਛੋਟਾ ਆਹ ਗਮਲੇ 'ਤੇ ਅਸੀਂ ਰੱਖਿਆ ਵੱਡਾ ਹੈ ਥੋੜ੍ਹਾ, ਇਹ ਨੋਰਮਲ 'ਤੇ ਕੀਤਾ ਆ। ਆਹ ਦੇਖੋ ਇਹਦਾ ਆਹ ਆ ਬਟਨ,
ਇਹ ਸਾਰਿਆਂ ਤੋਂ ਵੱਡਾ ਹੈ।
ਇਹ ਸਾਰਿਆਂ ਤੋਂ ਵੱਡਾ ਆ ਅਤੇ ਇਹਨੂੰ ਮੀਡੀਅਮ ਜਿਹਾ ਰੱਖੇ ਤੇ ਹੌਲੀ ਹੌਲੀ ਵਿੱਚੋਂ ਵੀ ਪੱਕ ਜਾਵੇ। ਆਹ ਦੇਖ ਲਓ ਗੋਲ ਗੱਫਿਆਂ ਵਾਂਗੂ ਫੁੱਲ ਲਗਾਇਆ ਇਹਨੂੰ। ਇਹ ਗਰਮੀਆਂ ਤਾਂ ਭਾਵੇਂ ਦੁਪਹਿਰ ਨੂੰ ਰੋਜ਼ ਹੋਵੇ, ਤਿੰਨ ਚਾਰ ਤਾਂ ਬੰਦਾ ਚੱਕੇ ਦਿੰਦਾ ਇੰਨੇ ਕੁ ਕੰਮ ਨੂੰ ਤਾਂ। ਆਹ ਦੇਖੋ ਬਹੁਤ ਸੋਹਣੇ ਬਣੇ ਆ ਬਈ। ਬਸ ਇੱਦਾਂ ਬਣਾਈ ਚਲੋ। ਦੇਖੋ ਬਰਾਊਨ ਹੋ ਗਿਆ ਇਹਨੂੰ। ਬਹੁਤੇ ਜ਼ਿਆਦਾ ਵੀ ਨਾ ਕਰਿਓ ਕਿਉਂਕਿ ਕਾਲੇ ਪੰਚ ਆ ਜਾਣੇ ਇਹ ਸਾਰੇ। ਆਹ ਦੇਖੋ ਗਰਮੀਆਂ 'ਚ ਬਹੁਤ ਵਧੀਆ ਲੱਗਦੇ ਆ, ਸਵਾਦ ਲੱਗਦੇ ਆ। ਠੀਕ ਹੈ, ਅਸੀਂ ਦੁਕਾਨਾਂ 'ਤੇ ਵੀ ਜਾਂਦੇ ਹਾਂ, ਥੋੜ੍ਹੀ ਜਿਹੀ ਮਿਹਨਤ ਕਰਕੇ ਆਪਣੇ ਘਰ ਦੀ ਚੀਜ਼, ਨਾਲੇ ਵਧੀਆ ਚੀਜ਼, ਆਪਣੇ ਮਨਪਸੰਦ ਦੀ ਚੀਜ਼।
ਬਸ
ਆਹ ਦੇਖ ਲਓ ਹੋ ਗਿਆ। ਹਾਂ
ਕੱਢ ਲਓ,
ਚਲੋ ਜੀ, ਇਹ ਸਾਡਾ ਪੂਰ ਹੋ ਗਿਆ ਜੀ। ਉਹਦੇ ਵਿੱਚ ਅਸੀਂ ਬਾਅਦ 'ਚ ਪਾਵਾਂਗੇ ਹੋਰ ਪੂਰ, ਕਿਉਂਕਿ ਅਸੀਂ ਕਿੱਲੋ ਦਾਲ
ਕੱਢ ਲਓ।
ਕਿੱਲੋ ਦਾਲ ਅਸੀਂ ਭੇਂਤੀ ਸੀ। ਲਓ ਜੀ, ਹੁਣ ਪਹਿਲਾ ਪੂਰ ਕੱਢ ਦੇਣਾ ਉੱਧਰ। ਠੀਕ ਹੈ, ਹਾਂ ਅਤੇ ਹੁਣ ਪਾਵਾਂਗੇ ਅਸੀਂ ਦੂਜਾ ਪੂਰ।
ਚਮਚੇ ਨਾਲ ਦੇਖ ਲਓ ਕਿ
ਚਮਚੇ ਨਾਲ ਵੀ ਟਰਾਈ ਮਾਰ ਕੇ ਦੇਖ ਲੈਂਦੇ ਹਾਂ। ਹੌਲੀ ਹੌਲੀ ਐਕਸਪੀਰੀਅੰਸ ਹੁੰਦਾ ਸਾਰਾ ਕੁਛ।
ਚਲੋ ਸਰਜੋ।
ਹੱਥ ਨਾਲ ਵਧੀਆ ਪੈਂਦੇ।
ਹੂੰ ਆਹ ਦੇਖੋ, ਇਹ ਹੱਥ ਨਾਲ ਸੌਦਾ ਵਧੀਆ ਸਾਡੇ ਕੋਲ ਤਾਂ ਭਾਈ। ਆਹ ਦੇਖੋ ਇੱਦਾਂ, ਬਸ ਇਹ ਸਾਡਾ ਦੂਜਾ ਪੂਰ ਚੱਲ ਪਿਆ। ਬਸ ਇੱਦਾਂ ਬਣਾਉਂਦੇ ਰਹੋ। ਆਹ ਦੇਖੋ ਫੁੱਲਣ ਵੀ ਲੱਗ ਪਏ, ਗੋਲ ਗੋਲ ਜਿਹਾ ਹੋਈ ਜਾਂਦੇ ਆਪੇ। ਲਓ ਜੀ, ਇਹ ਤਾਂ ਹਲਵਾਈਆਂ ਨੂੰ ਵੀ ਮਾਤ ਪੈ ਗਈ, ਬਹੁਤ ਵਧੀਆ ਬਣ ਗਏ ਤੇ ਫੁੱਲੇ ਬਹੁਤ ਸੋਹਣੇ ਆ। ਤੇ ਇਨੋ ਪਾਉਣ ਨਾਲ ਹੋਰ ਫੁੱਲ ਗਏ ਥੋੜ੍ਹੇ ਜਿਹਾ। ਹਿਸਾਬ ਦੀ ਪਾਵੇ, ਉਹ ਵੀ ਜ਼ਿਆਦਾ ਨਾ ਪਾਵੇ। ਹਾਂ ਤੇ ਬਸ ਕੱਲੇ ਕੱਲੇ ਨੂੰ ਇੱਦਾਂ ਪਲਟੀ ਜੇ ਕਰੀ ਚਲੋ। ਹਾਂ, ਇਹ ਥੱਲੇ ਪਾਸੇ ਵੀ ਸੇਕ ਲੱਗ ਜਾਵੇ ਇਹਦੇ। ਆਹ ਦੇਖੋ ਫੁੱਲ ਗਿਆ ਕਿ ਨਹੀਂ, ਕੀ ਸੋਹਣੇ ਹੋ ਗਏ।
ਇੰਨਾ ਥੋੜੇ ਸਮਾਨ ਚ ਪਾਵੇ ਪਹਿਲਾਂ, ਮੇਰੇ ਤੋਂ ਵੀ ਥੋੜੇ ਜ਼ਿਆਦਾ ਚਲੇ ਗਏ, ਥੋੜੇ ਥੋੜੇ ਚ ਆਈ ਜਾਵੇ।
ਅੱਧਾ ਕਿਲੋ ਦਾਲ ਕਰੇ ਜੀ ਬਹੁਤ ਆ, ਬਾਕੀ ਆਪਣੇ ਟੱਬਰ ਦੇ ਹਿਸਾਬ ਨਾਲ, ਠੀਕ ਆ।
ਆ ਅਸੀਂ ਪਾਣੀ ਗਰਮ ਕੀਤਾ ਹੈ, ਇਹਦੇ ਵਿੱਚ ਪਾ ਲੈਣੇ।
ਅਸੀਂ ਆ ਪਾਣੀ ਕੋਸਾ ਕੀਤਾ ਸੀ, ਆਹ ਦੇ ਵਿੱਚ ਪਾ ਤੇ ਜਿੰਨੇ ਕੁ ਖਾਣੇ ਆ ਅਸੀਂ।
ਅੱਧਾ ਅੱਧਾ ਕੁ ਘੰਟਾ ਭਿੱਜੇ ਰਹਿਣ।
ਆਹ ਦੇਖੋ, ਤੇ ਸਾਡੇ ਦੁਪਹਿਰ ਦੀ ਤੇ ਸ਼ਾਮ ਦੀ ਖੁਰਾਕ ਹੋ ਗਈ ਜੀ। ਦੋ ਦੋ ਤਿੰਨ ਦਿਨ ਇਹ ਖਾਵਾਂਗੇ ਤੇ ਨਾਲ ਖਾਵਾਂਗੇ ਰੋਟੀ। ਭੇਂ ਕੇ ਇੱਧਰ ਰੱਖ ਦੇਣੇ ਆ ਬਸ। ਚਲ, ਤੇ ਇੱਧਰ ਸਾਡਾ ਦੂਜਾ ਪੂਰ ਤਿਆਰ ਹੋ ਰਿਹਾ।
ਆਹ ਦੇਖੋ ਕੀ ਸੋਹਣੇ ਬਣ ਗਏ। ਇੰਨੇ ਤਾਂ ਗੋਲ ਗੱਫੇ ਵੀ ਨਹੀਂ ਫੁੱਲਦੇ ਜਿੰਨੇ ਇਹ ਫੁੱਲ ਗਏ। ਖਾਣ ਨੂੰ ਵੀ ਸਵਾਦਦਾਰ ਹੋ ਗਏ। ਜਿਹੜਾ ਫੁੱਲ ਗਿਆ ਉਹ ਵਧੀਆ, ਕਿਉਂਕਿ ਰੂੰ ਵਾਂਗੂ ਹੋ ਜਾਣੇ ਇਹ।
ਇਨੋ ਪਹਿਲਾਂ ਥੋੜੇ ਸਮਾਨ ਚ ਪਾਵੇ, ਜਿੱਦਾਂ ਪੂਰ ਦੋ ਪੂਰਾਂ ਜੋਗੀ।
ਦੋ ਪੂਰਾਂ ਜੋਗੀ ਇਹਨੂੰ ਪਾਵੇ, ਜਿੱਦਾਂ ਇਹਦੇ ਵਿੱਚ ਅਸੀਂ ਮਿਕਸ ਕਰ ਲਈ ਥੋੜ੍ਹੀ ਜ਼ਿਆਦਾ, ਠੀਕ ਹੈ, ਕਿਉਂਕਿ ਸਾਨੂੰ ਵੀ ਪਹਿਲਾਂ ਪਹਿਲਾਂ ਆਈਡੀਆ ਨਹੀਂ ਸੀ। ਥੋੜ੍ਹਾ ਘੱਟ ਘੱਟ ਲੈ ਕੇ ਸਮਾਨ, ਫਿਰ ਵਿੱਚ ਇਨੋ ਪਾਵੇ ਇਹਦੇ। ਤੇ ਆਹ ਦੇਖੋ ਬਸ, ਤੇ ਬਹੁਤ ਸੋਹਣੇ ਬਣੇ।
ਇਹ ਹਾਂ ਬਣਾ ਕੇ
ਆਹ ਦੇਖੋ ਸਵਾਦਦਾਰ ਬਣ ਗਏ ਨਾਲੇ। ਆਹ ਦੇਖੋ, ਉਹ ਤਾਂ ਬਸ ਇੱਦਾਂ ਪਲਟੀ ਕਰੀ ਚਲੋ, ਮਾੜਾ ਮਾੜਾ ਸੇਕ ਸਾਰੇ ਪਾਸੇ ਲੱਗ ਜਾਵੇ ਇਹਨੂੰ, ਠੀਕ ਆ। ਅਸੀਂ ਤਾਂ ਇਹ ਸਾਰੇ ਕਿੱਲੋ ਦੇ ਬਣਾ ਕੇ, ਕਿੱਲੋ ਦਾਲ ਦੇ ਬਣਾ ਕੇ ਜਿੰਨੇ ਖਾਣੇ ਉਨੇ ਰੱਖ ਲੈਣੇ, ਬਾਕੀ ਤਾਂ ਫਰਿੱਜ 'ਚ ਲਾ ਦੇਣੇ ਆ, ਕਿਉਂਕਿ ਇੱਥੇ ਲਾਈਟ ਨਹੀਂ ਜਾਂਦੀ, ਇਹ ਫਾਇਦਾ ਹੋ ਜਾਂਦਾ। ਇੰਡੀਆ ਜਿੱਦਾਂ ਲਾਈਟ ਚੱਲ ਜਾਂਦੀ ਆ, ਉੱਥੇ ਖਰਾਬ ਹੋਣ ਦਾ ਡਰ ਰਹਿੰਦਾ। ਲਓ ਤਾਂ ਕਿਉਂਕਿ ਇਹਨਾਂ ਚੀਜ਼ਾਂ ਨੂੰ ਦਿਲ ਕਰਦਾ ਹੀ ਕਰਦਾ ਹੈ। ਗੋਲ ਗੱਫੇ ਹੋਏ, ਇਹ ਭੱਲੇ ਹੋਏ, ਇਹਨਾਂ ਚੀਜ਼ਾਂ ਨੂੰ ਹਰ ਇੱਕ ਦਾ ਦਿਲ ਕਰਦਾ ਵੀ ਹਾਂ ਭਾਈ ਇੰਡੀਆ ਅਸੀਂ ਖਾਂਦੇ ਸੀ, ਬਾਹਰ ਵੀ ਬਣਾ ਕੇ ਖਾਈਏ। ਤੇ ਮੁੱਲ ਦੇ ਤਾਂ ਮਹਿੰਗੇ ਪੈਂਦੇ ਆ, ਅੱਖੋਂ ਦੂਰ ਬਣਾਉਣ ਵਿੱਚ ਵੀ ਪਤਾ ਨਹੀਂ ਕਿਸ ਹਿਸਾਬ ਨਾਲ ਅਗਲਿਆਂ ਨੇ ਬਣਾਏ ਹੁੰਦੇ ਆ। ਇਹ ਅਸੀਂ ਘਰ ਆਪਣੇ ਹੱਥੀਂ ਬਣਾਉਣੇ ਆ, ਚੀਜ਼ ਵਧੀਆ ਬਣੂਗੀ।
ਤੇਲ ਦਾ ਵੀ ਪਤਾ ਹੋਊਗਾ ਵੀ ਸਹੀ ਹੈ।
ਤੇਲ ਵੀ ਅਸੀਂ ਨਵਾਂ ਪਾਇਆ ਇਹ, ਹੁਣ ਅਗਲੇ ਦੇ ਤੇਲ ਦਾ ਵੀ ਪਤਾ ਨਹੀਂ ਹੁੰਦਾ ਕਿੰਨਾ ਕੁ ਵਿੱਚ ਹੀ ਤੇਲ ਦੇ ਕੱਢ ਦਿੱਤਾ ਇਹਨੇ। ਆਹ ਦੇਖੋ ਕੀ ਸੋਹਣੇ ਬਣ ਗਿਆ, ਐਨ ਬਰਾਊਨ ਹੋ ਗਿਆ। ਤੇ ਥੋੜ੍ਹਾ ਜਿਹਾ ਸੇਕ ਹੋਰ ਲਵਾਵਾਂਗੇ ਇਹਨੂੰ, ਠੀਕ ਹੈ। ਦੇਖੋ ਐਨ ਬਰਾਊਨ ਹੋ ਗਿਆ ਤੇ ਇਹ ਅਸੀਂ ਕੱਢ ਲੈਣਾ ਦੂਜਾ ਪੂਰ। ਆਹ ਦੇਖੋ, ਆ ਦੇਖੋ ਜੀ, ਸਾਡੇ ਭੱਲੇ ਤਿਆਰ ਹੋ ਗਏ ਸਾਰੇ, ਠੀਕ ਹੈ। ਤੇ ਹੁਣ ਅਸੀਂ ਬਣਾਵਾਂਗੇ ਦਹੀਂ।
ਆਹ ਅਸੀਂ ਭਿਉਂ ਕੇ
ਆਹ ਇਹ ਪਾਣੀ 'ਚ ਭਿਉਂ ਕੇ, ਕੋਸਾ ਜਿਹਾ ਪਾਣੀ ਕਰਕੇ
ਪੰਦਰਾਂ ਵੀਹ ਮਿੰਟ ਭਿੱਜੇ ਰਹਿਣ ਦਿੱਤੇ, ਤਾਂ ਬਾਅਦ ਚ ਆਣੀ ਏਦਾਂ ਪੋਲੇ ਪੋਲੇ ਘੁੱਟ ਲਏ।
ਦੋ ਹੱਥਾਂ ਨਾਲ ਅਸੀਂ ਪੋਲੇ ਪੋਲੇ ਘੁੱਟ ਲੈ ਕਿ ਖਿੱਲਰ ਨਾ ਹਨਾ।
ਆਹ ਸਾਡਾ ਦਹੀਂ ਆ।
ਆਹ ਦਹੀਂ ਅਜੇ ਥੋੜ੍ਹਾ ਜਿਹਾ ਅਸੀਂ ਬਣਾਇਆ ਆਪਣਾ। ਦਹੀਂ ਬਣਾ ਕੇ ਆਹ ਵਿੱਚ ਪਾ ਦੇਣੇ ਖੰਡ ਦੇ, ਕਿਉਂਕਿ ਖੱਟਾ ਮਿੱਠਾ ਵਧੀਆ ਲੱਗਦੀ ਆ ਦਹੀਂ।
ਇਹਨੂੰ ਐਨ ਫੈਂਟ ਲੈਣਾ ਏਦਾਂ।
ਆਹ ਤੇ ਮਿਕਸ ਕਰ ਲੈਣਾ ਇੱਦਾਂ, ਕਿਉਂ ਵਿੱਚ ਡਲੀ ਡੁਲੀ ਨਾ ਦਹੀਂ ਦੀ ਰਹੇ। ਕਹਿਣ ਦਾ ਭਾਵ ਹੈ ਮਤਲਬ ਐਨ ਬਰੀਕ ਹੋ ਜਾ।
ਪੀਸੀ ਹੋਈ ਖੰਡ ਪਾਈ ਆ ਅਸੀਂ, ਤਾਂ ਸਾਬਤੀ ਵੀ ਪਾ ਸਕਦੇ ਹਾਂ।
ਖੰਡ ਵੀ ਬਰੀਕ ਹੀ ਸੀ ਇਹ, ਠੀਕ ਹੈ। ਸਾਬਤ ਵੀ ਪਾ ਸਕਦੇ ਹਾਂ, ਪਰ ਉਹਨੂੰ ਮਾੜਾ ਜਿਹਾ ਮਿਕਸ ਜ਼ਿਆਦਾ ਕਰਨਾ ਪੈਣਾ, ਹੋਰ ਕੀ ਹੈ, ਠੀਕ ਹੈ। ਤੇ
ਇਹ 'ਚ ਪਾਣੀ ਨਹੀਂ ਪਾਉਣਾ, ਕਿਉਂ ਅਲੱਗ ਹੋ ਜਾਂਦਾ।
ਹਾਂ, ਗਾੜਾ ਜਿਹਾ ਰੱਖਣਾ ਇਹਨੂੰ।
ਦੁੱਧ ਭਾਵੇਂ ਪਾ ਲਓ ਥੋੜਾ ਜਿਹਾ,
ਤੇ ਹੁਣ ਪਾਵਾਂਗੇ ਥੋੜ੍ਹਾ ਜਿਹਾ ਨਮਕ, ਖੱਟਾ ਮਿੱਠਾ ਜਿਹਾ ਹੋ ਜੂ।
ਉਹ ਵੀ ਅਸੀਂ ਇਹਦੇ ਵਿੱਚ ਹੀ ਪਾ ਲੈਣਾ,
ਤੇ ਆਹ ਲਓ,
ਥੋੜਾ ਹੀ ਪਾਉਣਾ।
ਕਿਉਂਕਿ ਪਹਿਲਾਂ ਥੋੜ੍ਹਾ ਜਿਹਾ ਵਿੱਚ ਅਸੀਂ ਭੱਲਿਆਂ 'ਚ ਵੀ ਪਾਇਆ ਮਾੜਾ ਜਿਹਾ ਲੂਣ।
ਸਾਡੀ ਸਾਡੀ ਆ ਹਰੀ ਚਟਣੀ ਦੇ ਵਿੱਚ ਲੂਣ ਵੀ ਆ ਤਾਂ ਮਿਰਚ ਵੀ ਆ।
ਇਹ ਸਿਆਂ ਦੀ ਚਟਣੀ ਬਣਾਈ, ਹਰੇ ਸਿਆਂ ਦੀ ਚਟਣੀ ਇਹ, ਠੀਕ ਹੈ।
ਪੁਦੀਨੇ ਦੀ ਵੀ ਕੱਲੀ ਬਣ ਜਾਂਦੀ ਹੈ, ਧਨੀਏ ਦੀ। ਸਾਡੇ ਉਹਦੇ ਵਿੱਚ ਹੈਗਾ ਹੈ ਲੂਣ ਮਿਰਚ।
ਇੱਦਾਂ ਮਿਕਸ ਕਰਕੇ ਇੱਦਾਂ ਥੋੜ੍ਹੀ ਥੋੜ੍ਹੀ ਚਟਣੀ ਪਾ ਦੇਣੀ ਆ, ਜਾਣੀ ਦਹੀਂ ਦੇ ਵਿੱਚੇ ਨਹੀਂ ਪਾਣੀ, ਇੱਦਾਂ ਬਾਹਰ ਪਾ ਦੇਣੀ, ਉੱਤੇ ਜੇ ਦਹੀਂ ਪਾ ਦੇਣਾ।
ਆਹ ਧਨੀਆ ਪਾਊਡਰ ਤਾਂ ਜੀਰਾ
ਮਿਰਚ ਇਹ ਪੀਸਿਆ ਹੋਇਆ,
ਭੁੰਨ ਕੇ ਪੀਸਿਆ ਆ,
ਤੇ ਆਹ ਪਾ ਦੇਣਾ ਹੁਣ ਅਸੀਂ ਦਹੀਂ। ਇਹ ਜੀ ਹੋ ਗਿਆ ਸਾਡੇ ਤਿਆਰ ਖਾਣ ਲਈ। ਕੋਈ ਲਾਲ ਮਿਰਚ ਪਾਉਣ ਦਾ ਉੱਤੇ ਸਵਾਦ ਲੈਣ ਲਈ, ਬਾਕੀ ਆਪਣੀ ਆਪਣੀ ਚੁਆਇਸ ਹੈ ਜੀ। ਗੱਲ ਕੀ।
ਐਨ ਭੇਂ ਦੇਣੇ ਏਦਾਂ ਵਿੱਚ।
ਆਹ ਦੇਖੋ, ਹੋ ਗਏ ਤਿਆਰ ਪਲੇਟ।
ਦਹੀਂ ਜ਼ਿਆਦਾ ਪੈਂਦਾ ਇਹਨਾਂ 'ਚ,
ਦਹੀਂ ਨੇ ਸਵਾਦ ਦੇਣਾ ਨਾਲ ਭੱਲਿਆਂ ਦੇ।
ਫੇਰ ਭਿੱਜ ਜਾਣਾ। ਆ ਫੇਰ ਅਸੀਂ ਥੋੜ੍ਹੀ ਥੋੜ੍ਹੀ ਚਟਣੀ ਪਾ ਦੇਣੀ ਆ।
ਉਹ ਸਿਆਂ ਦੀ ਚਟਣੀ ਆ ਜਿਹੜੀ
ਆ ਅਸੀਂ ਸੌਸ ਪਾ ਦੇਣੀ ਆ।
ਆਹ ਲਓ ਜੀ, ਇਹ ਹੋ ਗਿਆ ਤਿਆਰ,
ਤਿਆਰ। ਆ ਫੇਰ ਮਸਾਲਾ ਪਾ ਦੇਣਾ।
ਇਹ ਹੋ ਗਿਆ ਤਿਆਰ ਮਹਾਰਾਜ। ਜਿਹੜੇ ਜਿਹੜੇ ਮੇਰੇ ਭਰਾ ਭੈਣ ਸਾਡੀਆਂ ਵੀਡੀਓ ਦੇਖਦੇ ਆ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ ਤੇ ਸਬਸਕ੍ਰਾਈਬ ਕਰਿਓ, ਠੀਕ ਹੈ।
ਹਾਂ, ਖਾ ਕੇ ਦੱਸਿਓ।
ਸਬਸਕ੍ਰਾਈਬ ਕਰਨਾ ਨਹੀਂ ਭੁੱਲਣਾ ਮੇਰਾ ਵੀਰ, ਤੁਹਾਡੇ ਕਮੈਂਟਾਂ ਨਾਲ ਸਾਨੂੰ ਹੌਸਲਾ ਅਫਜ਼ਾਈ ਹੁੰਦਾ, ਠੀਕ ਹੈ।
ਹਾਂ ਜੀ, ਇੱਦਾਂ ਐਨ ਨਰਮ ਹੁੰਦੇ ਆ।
ਚਲੋ ਹੁਣ ਅਸੀਂ ਖਾ ਕੇ ਦੇਖਦੇ, ਬਹੁਤ ਨਰਮ ਆ ਇਹ, ਠੀਕ ਨਹੀਂ।
ਦੱਸੋ ਖਾ ਕੇ। ਸਹੀ ਦੱਸਣਾ ਪਈ ਐਨ ਦੁਕਾਨਾਂ ਵਾਂਗੂ ਆ ਕੇ ਉੱਦਾਂ।
ਮੈਨੂੰ ਪਹਿਲਾਂ ਖਾਣ ਦਿਓ, ਫੇਰ ਮੈਂ ਦੱਸਦਾ ਮਹਾਰਾਜ। ਭੈਣ ਭਰਾਵੋ, ਮੈਂ ਇਹ ਨਹੀਂ ਕਹਿੰਦਾ ਕਿ ਅਸੀਂ ਬਣਾਏ ਵਧੀਆ ਹੋਣੇ ਆ, ਤੁਸੀਂ ਬਣਾ ਕੇ ਦੇਖਿਓ, ਬਹੁਤ ਵਧੀਆ ਬਣਦੀ ਚੀਜ਼। ਲਾਈਕ ਕਰਿਓ, ਸ਼ੇਅਰ ਕਰੋ, ਸਬਸਕ੍ਰਾਈਬ ਕਰਿਓ, ਮੇਰਾ ਵੀ ਕਮੈਂਟ ਕਰਿਓ, ਇਸ ਤਰੀਕੇ ਨਾਲ ਬਣਾਇਓ।
ਇਹ ਤਰੀਕੇ ਨਾਲ ਬਣਾ ਕੇ ਦੱਸਿਓ।
ਤੇ ਰੱਬ ਰਾਖਾ ਅਗਲੇ ਬਲੌਗ ਲਈ। ਚੰਗਾ, ਓਕੇ।